ਸਤਿ ਸ੍ਰੀ ਅਕਾਲ ਦੋਸਤੋ, ਜੁੜ ਗਏ mosam punjab tv ਦੇ ਨਾਲ। ਦੋਸਤੋ, ਜਿਵੇਂ ਦਿਨ ਵੇਲੇ ਆਪਾਂ ਕਾਰਵਾਈਆਂ ਮੀਂਹ ਦੀਆਂ ਦੇਖੀਆਂ, ਤਾਂ ਉਸੇ ਤਰ੍ਹਾਂ ਇਸ ਸਮੇਂ ਵੀ ਜਿਹੜੀਆਂ ਰਾਤ ਨੂੰ ਦੁਪਹਿਰ ਤੋਂ ਬਾਅਦ, ਯਾਨੀ ਕਿ ਦੇਰ ਸ਼ਾਮ ਤੋਂ ਲੈ ਕੇ ਹੁਣ ਤੱਕ ਕਿਤੇ ਕਿਤੇ ਜਿਹੜੀ ਮੀਂਹ ਦੀ ਕਾਰਵਾਈ ਟੁੱਟਵੇਂ ਰੂਪ ਵਿੱਚ ਦੇਖਣ ਨੂੰ ਮਿਲ ਰਹੀ ਹੈ ਤੇ ਮੌਨਸੂਨ ਦੀ ਜਿਹੜੀ ਐਕਟੀਵਿਟੀ ਆ ਉਹ ਤੁਸੀਂ ਦੇਖ ਪਾ ਰਹੇ ਹੋ, ਇਸ ਤਰ੍ਹਾਂ ਘੁੰਮਦੀ ਹੋਈ ਅੱਗੇ ਵੱਲ ਨੂੰ ਵਧ ਰਹੀ ਹੈ। ਤੇ ਆਪ ਪੂਰੇ ਦੇਖ ਸਕਦੇ ਹੋ ਪੰਜਾਬ ਦੇ ਥੱਲੜੇ ਹਿੱਸਿਆਂ ਦੇ ਵਿੱਚ ਤੇ ਬਾਕੀ ਇਲਾਕਿਆਂ ਦੇ ਵਿੱਚ ਵੀ ਜਿਹੜੀ ਬੱਦਲਵਾਈ ਐਂਟਰ ਹੋ ਰਹੀ ਹੈ। ਤਾਂ ਸਵੇਰ ਦੇ ਆਉਣ ਵਾਲੇ ਘੰਟੇ ਨੇ ਜਿਹੜੇ ਤੇਈ ਤਰੀਕ ਦੇ ਸਵੇਰ ਦੇ ਘੰਟੇ ਤੱਕ ਇਹ ਮੀਂਹ ਦੀਆਂ ਕਾਰਵਾਈਆਂ ਦੁਬਾਰਾ ਫੇਰ ਹੋਣਗੀਆਂ। ਤਾਂ ਇਸ ਸਮੇਂ ਜਿਹੜੀ ਦੇਰ ਸ਼ਾਮ ਨੂੰ ਪੰਜਾਬ ਦੇ ਜਿਹੜੇ ਉੱਪਰਲੇ ਹਿੱਸੇ ਨੇ, ਇਹਨਾਂ ਦੇ ਵਿੱਚ ਅਜੇ ਬੱਦਲਵਾਈ ਘੱਟ ਪਹੁੰਚੀ ਹੋਈ ਆ, ਹੁਣ ਪਹੁੰਚ ਸਵੇਰ ਦੇ ਸਮੇਂ ਪਹੁੰਚੀ ਸੀ, ਪਰੰਤੂ ਰਾਤ ਨੂੰ ਇਹਨਾਂ ਇਲਾਕਿਆਂ ਦੇ ਵਿੱਚ ਹੀ ਬੱਦਲਵਾਈ ਜਿਹੜੀ ਥੱਲੜੇ ਨੇ ਇਹਨਾਂ ਦੇ ਵਿੱਚ। ਬਾਕੀ ਤੁਹਾਨੂੰ ਅਸੀਂ ਭਾਰਤੀ ਮੌਸਮ ਵਿਗਿਆਨ ਦਾ ਜਿਹੜਾ ਸੈਟਲਾਈਟ ਆ ਉਸ ਦੇ ਵਿੱਚ ਦਿਖਾ ਦਿੰਦੇ ਆ ਦੋਸਤੋ। ਇਹ ਪ੍ਰਾਈਵੇਟ ਸੰਸਥਾ ਦੇ ਸੈਟਲਾਈਟ ਦੇ ਵਿੱਚ ਬੱਦਲਾਂ ਦੀ ਆਵਾਜਾਈ ਦੇਖ ਸਕਦੇ ਹੋ, ਇਸ ਸਮੇਂ ਇੱਥੇ ਤੱਕ ਦਿਖਾਈ ਗਈ ਆ। ਤੇ ਬਾਕੀ ਬੱਦਲਾਂ ਦੀ ਆਵਾਜਾਈ ਬਾਰੇ ਅਸੀਂ ਤੁਹਾਨੂੰ ਦੂਸਰੇ ਸੈਟਲਾਈਟ ਤੇ ਲੈ ਚੱਲਦੇ ਹਾਂ ਤੇ ਤੁਸੀਂ ਜੁੜੇ ਰਹੋ ਸਾਡੇ ਨਾਲ ਇਸੇ ਤਰ੍ਹਾਂ। ਦੋਸਤੋ, ਤੁਸੀਂ ਦੇਖ ਰਹੇ ਹੋ ਭਾਰਤੀ ਮੌਸਮ ਵਿਗਿਆਨ ਦਾ ਜਿਹੜਾ ਅਫੀਸ਼ੀਅਲ ਸੈਟਲਾਈਟ ਆ, ਉਸ ਦੇ ਵਿੱਚ ਪੰਜਾਬ ਦੇ ਅੱਧ ਤੱਕ ਜੇ ਮੀਂਹਾਂ ਦਾ ਦੌਰ ਜਿਹੜਾ ਰਾਤ ਨੂੰ ਵੀ ਜਾਰੀ ਹੈ। ਬਾਕੀ ਉੱਪਰਲੇ ਹਿੱਸਿਆਂ ਦੇ ਵਿੱਚ ਵੀ ਕਿਤੇ ਕਿਤੇ ਬੱਦਲਵਾਈ ਜ਼ਰੂਰ ਬਣੀ ਹੋਈ ਹੈ, ਜਿਵੇਂ ਪਠਾਨਕੋਟ ਹੋ ਗਿਆ ਜਾਂ ਤਰਨਤਾਰਨ ਸਾਹਿਬ ਦੇ ਉੱਪਰਲੇ ਹਿੱਸੇ, ਗੁਰਦਾਸਪੁਰ ਦੇ ਜਾਂ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਇਲਾਕੇ ਹੋ ਗਏ, ਇਧਰੋਂ ਨਵਾਂ ਸ਼ਹਿਰ, ਹੁਸ਼ਿਆਰਪੁਰ ਵਾਲੀ ਸਾਈਡ ਕਿਤੇ ਕਿਤੇ ਬੱਦਲਵਾਈ ਜ਼ਰੂਰ ਬਣੀ ਹੋਈ ਹੈ। ਤੁਸੀਂ ਤਸਵੀਰ ਦੇ ਵਿੱਚ ਹਲਕੀ ਦੇਖ ਸਕਦੇ ਹੋ ਇੱਥੇ, ਪਰੰਤੂ ਜ਼ਿਆਦਾ ਸਟਰੋਂਗ ਸਿਸਟਮ ਇਹ ਸੰਗਰੂਰ, ਬਰਨਾਲਾ, ਪਟਿਆਲਾ, ਸ੍ਰੀ ਫਤਿਹਗੜ੍ਹ ਸਾਹਿਬ, ਚੰਡੀਗੜ੍ਹ, ਮੋਹਾਲੀ ਵਾਲੀ ਸਾਈਡ ਜਿਹੜਾ ਇਹ ਅਪਡੇਟ ਜਿਹੜੀ ਉੱਥੇ ਦੀ ਮੀਂਹ ਦੀ ਬੱਦਲਵਾਈ ਦੀ ਆ ਰਹੀ ਹੈ। ਤੇ ਇਧਰੋਂ ਹਰਿਆਣਾ ਵੀ ਅੱਧਾ ਕਵਰ ਹੋਇਆ ਵਾ ਇਸ ਜਗ੍ਹਾ ਦੇ ਉੱਤੇ, ਤੇ ਰਾਜਸਥਾਨ ਵੀ ਕਈ ਇਲਾਕੇ ਜਿਹੜੇ ਇਸ ਸਮੇਂ ਕਵਰ ਹੋਏ ਨੇ। ਤੁਸੀਂ ਦੇਖ ਸਕਦੇ ਹੋ ਰਾਜਸਥਾਨ ਦੇ ਵਿੱਚ ਵੀ ਤੇ ਹਰਿਆਣਾ ਦੇ ਵਿੱਚ ਵੀ ਕਈ ਇਲਾਕਿਆਂ ਦੇ ਵਿੱਚ ਹਜੇ ਵੀ ਬੱਦਲਵਾਈ ਜਿਹੜੀ ਸਟਰੋਂਗ ਜਾ ਰਹੀ ਹੈ, ਇਸ ਸਾਈਡ ਨੂੰ ਜਾ ਰਹੀ ਹੈ। ਤਸਵੀਰ ਦੇ ਵਿੱਚ ਜੇਕਰ ਅਸੀਂ ਝਾਤੀ ਮਾਰੀਏ ਤਾਂ ਇਸ ਤਰ੍ਹਾਂ ਜਿਹੜੀਆਂ ਇਹ ਮੌਨਸੂਨ ਪੌਣਾਂ ਘੁੰਮਣ ਘੇਰੀ ਦੇ ਵਿੱਚ ਹੁੰਦੀਆਂ ਹੋਈਆਂ ਇਸ ਤਰ੍ਹਾਂ ਅੱਗੇ ਵੱਲ ਨੂੰ ਵਧ ਰਹੀਆਂ ਨੇ ਤੇ ਇਧਰੋਂ ਰਾਜਸਥਾਨ ਵਾਲੀ ਸਾਈਡ ਨੂੰ ਵੀ ਇਹ ਸਿਸਟਮ ਜਿਹੜਾ ਜਾ ਰਿਹਾ। ਇਸ ਤਰ੍ਹਾਂ ਦੋਸਤੋ ਇੰਨੀ ਕੁ ਜਗ੍ਹਾ ਦੇ ਉੱਤੇ ਹਜੇ ਬੱਦਲਵਾਈ ਜ਼ਿਆਦੇ ਹੈ, ਬਾਕੀ ਇਲਾਕਿਆਂ ਦੇ ਵਿੱਚ ਅਜੇ ਬੱਦਲਵਾਈ ਘੱਟ ਆ। ਪਰਸੋਂ ਤੱਕ ਮੀਂਹ ਆ ਜਿਹੜਾ ਇਹਨਾਂ ਇਲਾਕਿਆਂ ਦੇ ਵਿੱਚ ਵੀ
ਸਕਦਾ ਪੈ ਜੇ। ਬਾਕੀ ਦੋਸਤੋ, ਅਪਡੇਟ ਜਦੋਂ ਵੀ ਬਦਲਾਵ ਦੀ ਆਉਂਦੀ ਹੈ, ਤੁਹਾਡੇ ਨਾਲ ਜਾਣਕਾਰੀ ਲਾਈਵ ਹੋ ਕੇ ਵੀਡੀਓ ਬਣਾ ਕੇ ਸਾਂਝੀ ਕਰ ਦੇਵਾਂਗੇ। ਬਾਕੀ ਤੁਹਾਨੂੰ ਪਰਸੈਂਟੇਜ ਜਿਹੜੀ ਉਹ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿੰਨੇ ਕੁ ਪਰਸੈਂਟ ਮੀਂਹ ਦੇ ਚਾਂਸ। ਜੇਕਰ ਦੋਸਤੋ ਰਾਤ ਦੀ ਗੱਲ ਕਰੀਏ ਤਾਂ ਆਪਾਂ ਪਰਸੈਂਟੇਜ ਦੇ ਹਿਸਾਬ ਨਾਲ ਦੇਖੀਏ ਤਾਂ ਨਾਈਟ ਦੇ ਵਿੱਚ ਵੀ ਛਿਆਹਠ ਪਰਸੈਂਟ ਜਿਹੜੇ ਮੀਂਹ ਦੀਆਂ ਕਾਰਵਾਈਆਂ ਦਿਖਾਈਆਂ ਗਈਆਂ ਨੇ ਅੱਜ ਬਾਈ ਤਰੀਕ ਨੂੰ, ਪਰੰਤੂ ਇਹ ਕਿਤੇ ਕਿਤੇ ਮੀਂਹ ਦੀ ਕਾਰਵਾਈ ਹੋ ਰਹੀ ਹੈ ਜ਼ਰੂਰ, ਟੁੱਟਵੇਂ ਰੂਪ ਦੇ ਵਿੱਚ ਕਾਰਵਾਈਆਂ ਹੋ ਰਹੀਆਂ ਨੇ, ਕਦੇ ਕਿਤੇ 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 ਇਸ ਤਰ੍ਹਾਂ ਦੀਆਂ ਜਿਹੜੀਆਂ ਮੀਂਹ ਦੀਆਂ ਕਾਰਵਾਈਆਂ ਹੋ ਰਹੀਆਂ ਨੇ। ਤੁਸੀਂ ਇਹ ਤਸਵੀਰ ਦੇਖ ਸਕਦੇ ਹੋ, ਛਿਆਹਠ ਪਰਸੈਂਟ ਜਿਹੜੇ ਚਾਂਸ ਦਿਖਾਏ ਗਏ ਨੇ, ਧੁੱਪ ਛਾਂ ਵਾਲਾ ਮੌਸਮ ਦਿਖਾਇਆ ਗਿਆ। ਪਰੰਤੂ ਅਸੀਂ ਜੇਕਰ ਤੁਹਾਨੂੰ ਅਸੀਂ ਲੈ ਚੱਲੀਏ ਗਾਹਾਂ ਵਾਲੇ ਅਗਲੇ ਸਿਸਟਮ ਦੇ ਵਿੱਚ ਤੇਈ ਤਰੀਕ ਦੇ ਵਿੱਚ, ਤਾਂ ਮੀਂਹ ਦੀਆਂ ਕਾਰਵਾਈਆਂ ਅੱਧੀ ਕੁ ਰਾਤ ਤੋਂ ਬਾਅਦ ਯਾਨੀ ਕਿ ਤੇਈ ਤਰੀਕ ਦੇ ਵਿੱਚ ਦੇਖਣ ਨੂੰ ਮਿਲ ਰਹੀਆਂ ਨੇ ਤਿਹੱਤਰ ਪਰਸੈਂਟ।
ਜਿਹੜੀਆਂ ਕਿ ਆਪਾਂ ਨੂੰ ਚਾਰ ਕੁ ਵਜੇ ਦੇ ਸਵੇਰ ਦੇ ਪਹਿਲੇ ਘੰਟੇ ਚਾਰ ਕੁ ਵਜੇ ਦੇ ਜਿਹੜੀ ਮੀਂਹ ਦੀ ਕਾਰਵਾਈ ਹੁੰਦੀ ਹੋਈ ਨਜ਼ਰ ਆ ਰਹੀ ਹੈ, ਅਤੇ ਉਹਦੇ ਵਿੱਚ ਤੇਜ਼ ਮੀਂਹ ਵੀ ਹੋ ਸਕਦਾ, ਹਲਕਾ ਦਰਮਿਆਨਾ ਮੀਂਹ ਵੀ ਹੋ ਸਕਦਾ। ਅਤੇ ਉਸ ਤੋਂ ਬਾਅਦ ਫਿਰ ਜਿਹੜੀ ਮੀਂਹ ਦੀ ਕਾਰਵਾਈ ਆ ਉਹ ਦੁਪਹਿਰ ਤੋਂ ਬਾਅਦ ਦੇਖਣ ਨੂੰ ਮਿਲੂਗੀ। ਸਵੇਰ ਦੇ ਪਹਿਲੇ ਦਸ ਨੌ ਦਸ ਵਜੇ ਤੱਕ, ਯਾਨੀ ਕਿ ਚਾਰ ਤਿੰਨ ਚਾਰ ਵਜੇ ਤੋਂ ਲੈ ਕੇ ਮੀਂਹਾਂ ਦਾ ਦੌਰ ਜਿਹੜਾ ਥੋੜ੍ਹਾ ਜਿਹਾ ਤੇਜ਼ ਰਹੂਗਾ, ਤਿਹੱਤਰ ਪਰਸੈਂਟ 'ਚ ਕੱਲ੍ਹ ਨੂੰ ਚਾਂਸ ਨੇ। ਉਸ ਤੋਂ ਬਾਅਦ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਮੌਸਮ ਜਿਹੜਾ ਉਹ ਵੱਡੀ ਕਰਵਟ ਲੈਂਦਾ ਹੋਇਆ ਨਜ਼ਰ ਆ ਰਿਹਾ, ਅਤੇ ਚੌਵੀ ਤਰੀਕ ਨੂੰ ਥੋੜ੍ਹੇ ਜਿਹੇ ਘੱਟ ਪਰਸੈਂਟੇਜ ਚਾਂਸ ਨੇ। ਜੇਕਰ ਦੇਖਿਆ ਜਾਵੇ ਅਠੱਤੀ ਕੁ ਪਰਸੈਂਟ ਜਿਹੜੇ ਚਾਂਸ ਨੇ, ਧੁੱਪ ਛਾਂ ਵਾਲਾ ਮੌਸਮ ਬਣੂ ਅਤੇ ਦੁਪਹਿਰ ਤੋਂ ਬਾਅਦ ਮੀਂਹ ਦੀ ਜਿਹੜੀ ਕਾਰਵਾਈ ਬਣ ਸਕਦੀ ਹੈ। ਪੱਚੀ ਤਰੀਕ ਨੂੰ ਫਿਰ ਪਚਵੰਜਾ ਪਰਸੈਂਟ ਨੇ। ਇਸ ਤਰ੍ਹਾਂ ਮੀਂਹਾਂ ਦਾ ਦੌਰ ਜਿਹੜਾ ਲਗਾਤਾਰ ਹੁਣ ਦਿਖਾਈ ਦੇ ਰਿਹਾ। ਬਾਕੀ ਅਪਡੇਟ ਆਪਾਂ ਕੱਲ੍ਹ ਨੂੰ ਲਾਈਵ ਹੋ ਕੇ ਜਾਣਕਾਰੀ ਦੋਸਤੋ ਸਾਂਝੀ ਕਰ ਦੇਵਾਂਗੇ ਕਿ ਕਿੰਨੀ ਤਰੀਕ ਤੱਕ ਮੀਂਹ ਦਾ ਜਿਹੜਾ ਜ਼ੋਰ ਜਾਂ ਉਹ ਲੱਗੂਗਾ, ਕਿਉਂਕਿ ਪਹਿਲੇ ਦਿਨ ਦੀ ਜਿਹੜੀ ਤਸਵੀਰ ਸੀ ਮੌਸਮ ਦੀ, ਆਪਾਂ ਕਹਿ ਸਕਦੇ ਹਾਂ ਕਿ ਮੌਨਸੂਨ ਦੀ ਐਕਟੀਵਿਟੀ ਦੀ, ਤਾਂ ਅੱਜ ਵਧੀਆ ਝੱਟ ਆ ਜਿਹੜੀ ਕਈ ਇਲਾਕਿਆਂ ਵਿੱਚ ਲੱਗ ਚੁੱਕੀ ਹੈ। ਅਤੇ ਬਾਕੀ ਹੋਰ ਅਪਡੇਟ ਦੇ ਲਈ ਤੁਸੀਂ ਸਾਡੇ ਨਾਲ ਜੁੜੇ ਰਹੋ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।